ਰਾਏਕੋਟ ਦੇ ਪਿੰਡ ਟੂਸਾ ਵਿਖੇ ਗਰੀਬ ਕਿਸਾਨ ਦੇ ਅੱਧੀ ਦਰਜਨ ਪਸ਼ੂ ਭੇਦ ਭਰੀ ਬਿਮਾਰੀ ਕਾਰਨ ਮਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਟੂਸੇ ਦਾ ਕਿਸਾਨ ਕਰਤਾਰ ਸਿੰਘ, ਜਿਹਦੇ ਕੋਲ 8 ਪਸ਼ੂ ਸਨ, ਜਿਨ੍ਹਾਂ ਵਿੱਚੋਂ 6 ਪਸ਼ੂ ਬੀਤੇ 2 ਦਿਨ ਪਹਿਲਾਂ ਕਿਸੇ ਭੇਦ ਭਰੀ ਬਿਮਾਰੀ ਕਾਰਨ ਮਰ ਗਏ ਨੇ। ਉਹਨਾਂ ਦੱਸਿਆ ਕਿ ਇਹ ਕਿਸਾਨ ਕੋਲ ਜ਼ਮੀਨ ਨਹੀਂ, ਕਿਸਾਨ ਦਾ ਸਿਰਫ ਇਹ ਪਸ਼ੂ ਹੀ ਆਮਦਨ ਦਾ ਸਹਾਰਾ ਸਨ, ਜਿਨ੍ਹਾਂ ਦਾ ਦੁੱਧ ਪਾ ਕੇ ਉਹ ਗੁਜ਼ਾਰਾ ਕਰਦਾ ਸੀ। ਉਹਨਾਂ ਇਹ ਵੀ ਦੱਸਿਆ ਕਿ ਪਸ਼ੂਆਂ ਦੇ ਮਾਰੇ ਜਾਣ ਕਾਰਨ ਇਸ ਕਿਸਾਨ ਦਾ 4 ਲੱਖ ਤੋਂ ਵੱਧ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਿਸਾਨ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ ਅਤੇ ਕਿਸਾਨ ਦੇ ਕੋਲ ਜੋ ਦੋ ਪਸ਼ੂ ਅਜੇ ਵੀ ਗੰਭੀਰ ਬਿਮਾਰੀ ਨਾਲ ਜੂਝ ਰਹੇ ਨੇ, ਉਹਨਾਂ ਦੇ ਇਲਾਜ ਕਰਵਾਉਣ ਵਿੱਚ ਵੀ ਮਦਦ ਕੀਤੀ ਜਾਵੇ।
ਗਿਆਨੀ ਜੀ, ਇਹ ਜੋ ਘਟਨਾ ਹੋਈ ਹੈ, ਕੀ ਗੱਲਬਾਤ ਹੋਈ ਹੈ?
ਇਹ ਜੀ ਬੜੀ ਹੀ ਦੁਖਦਾਈ ਘਟਨਾ ਹੈ। ਇਹ ਪਰਿਵਾਰ ਆ ਨਾ ਜਿਹੜਾ ਭਾਈ ਕਰਤਾਰ ਸਿੰਘ ਪਿੰਡ ਟੂਸਿਆਂ ਤੋਂ, ਇਹਨਾਂ ਦੇ 8 ਡੰਗਰ ਸੀਗੇ ਜੀ। ਇਹਨਾਂ ਦਾ ਗੁਜ਼ਾਰਾ ਇਹ ਡੰਗਰਾਂ ਤੋਂ ਚੱਲ ਰਿਹਾ ਸੀਗਾ ਤੇ ਇਹਨਾਂ ਦੇ 6 ਡੰਗਰ ਤਾਂ ਜੀ ਖਤਮ ਹੋ ਚੁੱਕੇ ਆ। ਜਿਹੜੇ ਦੋ ਹੋਰ ਡੰਗਰ ਨੇ, ਉਹ ਵੀ ਗੰਭੀਰ ਅਵਸਥਾ ਵਿੱਚ ਹੀ ਨੇ ਤੇ ਹਲੇ ਤੱਕ ਕੋਈ ਪਸ਼ੂ ਵਿਭਾਗ ਵਾਲਾ ਜੀ ਇੱਥੇ ਪਹੁੰਚਿਆ ਨਹੀਂ ਹੈ। ਸਾਨੂੰ ਇਹ ਮੰਗ ਹੈ ਕਿ ਇਹਨਾਂ ਦਾ, ਭਾਈ ਕਰਤਾਰ ਸਿੰਘ ਦਾ ਜੋ ਨੁਕਸਾਨ ਹੋਇਆ 3-4 ਲੱਖ ਦਾ, ਸਰਕਾਰ ਵੱਲੋਂ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਹੀ ਪਸ਼ੂ ਵਿਭਾਗ ਵਾਲਿਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਡੰਗਰਾਂ ਦਾ ਚੈੱਕਅਪ ਕੀਤਾ ਜਾਵੇ ਤਾਂ ਕਿ ਹੋਰ ਕਿਸੇ ਪਿੰਡ ਵਿੱਚ ਇਦਾਂ ਦੀ ਕੋਈ ਜਾਂ ਬਿਮਾਰੀ ਲਾ ਲਓ, ਕੋਈ ਹੋਰ ਕਿਸੇ ਡੰਗਰ ਨੂੰ ਨਾ ਲੱਗ ਸਕੇ। ਸੋ ਇੰਨੀ ਅਪੀਲ ਕਰਦੇ ਹਾਂ ਅਸੀਂ, ਸਾਰੇ ਨਗਰ ਵਾਸੀ ਸਾਰੇ ਇਹਨਾਂ ਦਾ ਆ ਕੇ ਪਤਾ ਲੈ ਰਹੇ ਨੇ, ਕਿਉਂਕਿ ਹੋਰ ਇਹਨਾਂ ਦਾ ਕਾਰੋਬਾਰ ਹੈ ਨਹੀਂ ਜੀ। ਇਹ ਆਪਣੇ ਪਸ਼ੂ ਪਾਲ ਕੇ, ਦੁੱਧ ਵੇਚ ਕੇ ਗੁਜ਼ਾਰਾ ਕਰ ਰਹੇ ਨੇ। ਸੋ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਆ?
ਮੇਰਾ ਨਾਮ ਪਵਨਵੀਰ ਸਿੰਘ ਆ ਜੀ। ਇਹ ਸਾਡੇ ਗਵਾਂਢੀ ਆ ਕਰਤਾਰ ਸਿੰਘ ਧਾਲੀਵਾਲ, ਇਹਨਾਂ ਦੇ ਪਸ਼ੂ ਜੀ 8 ਸੀਗੇ ਕੁੱਲ, ਦੁੱਧ ਤੋਂ ਗੁਜ਼ਾਰਾ ਚੱਲਦਾ ਸੀ ਤੇ 6 ਪਸ਼ੂ ਇਹਨਾਂ ਦੀ ਡੈਥ ਹੋ ਗਈ ਤੇ ਦੋ ਵੀ ਗੰਭੀਰ ਆ। ਤੇ ਕੋਈ ਕਰਮਚਾਰੀ ਨਹੀਂ ਆਇਆ ਇਹਨਾਂ ਦਾ ਪਤਾ ਲੈਣ। ਸਾਰਾ ਪਿੰਡ ਇਹਨਾਂ ਦਾ ਪਤਾ ਲੈਣ ਆਇਆ। ਇਹਨਾਂ ਦਾ ਬਹੁਤ ਬੁਰਾ ਹਾਲ ਆ। ਇਹ ਠੇਕੇ ਤੇ ਲੈ ਕੇ ਜ਼ਮੀਨ 1-2 ਕਿੱਲੇ, ਪਸ਼ੂਆਂ ਤੋਂ ਹੀ ਕੰਮ ਕਰਦੇ ਆ ਤੇ ਗੌਰਮੈਂਟ ਤੋਂ ਆਸ ਕਰਦੇ ਆ। ਇਹਨਾਂ ਦਾ 3-4 ਲੱਖ ਦਾ ਨੁਕਸਾਨ ਹੋਇਆ ਜੀ। ਬਈ ਗੌਰਮੈਂਟ ਨੂੰ ਚਾਹੀਦਾ ਵੱਧ ਤੋਂ ਵੱਧ ਵੀ ਇਹਨਾਂ ਦੀ ਮਦਦ ਕਰੇ, ਕਿਉਂਕਿ ਪਸ਼ੂਆਂ ਦਾ ਗੁਜ਼ਾਰਾ ਦੁੱਧ ਤੋਂ ਪਾ ਕੇ ਹੀ ਇਹ ਘਰ ਪਾਲਦੇ ਆ ਜੀ ਆਪਦਾ। ਇਹ ਕਰਤਾਰ ਸਿੰਘ ਧਾਲੀਵਾਲ ਟੂਸਿਆਂ ਤੋਂ ਹੀ ਆ ਜੀ, ਗੁਰਸਿੱਖ ਪਰਿਵਾਰ ਆ, ਕੋਈ ਇਸ ਤੋਂ ਹੋਰ ਆਮਦਨ ਦਾ ਸਾਧਨ ਹੈ ਨਹੀਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਦੂਜੇ ਪਾਸੇ ਸਿਵਲ ਹਸਪਤਾਲ ਰਾਏਕੋਟ ਦੇ ਸੀਨੀਅਰ ਮੈਡੀਕਲ ਅਫਸਰ ਰਾਜਵੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਅੱਜ ਹੀ ਇਸ ਘਟਨਾ ਬਾਰੇ ਪਤਾ ਲੱਗਿਆ, ਜਿਸ ਸੰਬੰਧੀ ਉਹਨਾਂ ਟੀਮ ਨੂੰ ਪਿੰਡ ਟੂਸੇ ਵਿਖੇ ਰਵਾਨਾ ਕਰ ਦਿੱਤਾ, ਜੋ ਪੂਰੇ ਮਾਮਲੇ ਦੀ ਜਾਂਚ ਕਰੇਗੀ।
ਸਰ, ਜਿਹੜੇ ਪਿੰਡ ਟੂਸੇ ਦੇ ਵਿੱਚ ਅੱਧੀ ਦਰਜਨ ਦੇ ਕਰੀਬ ਪਸ਼ੂ ਮਰੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਦੇ ਬਾਰੇ ਮੈਂ ਹਲੇ ਫਿਲਹਾਲ ਤੁਹਾਨੂੰ ਕੁਝ ਨਹੀਂ ਕਹਿ ਸਕਦਾ ਇੱਕਦਮ, ਕਿਉਂਕਿ ਮੈਨੂੰ ਵੀ ਹਲੇ ਹੁਣੀ ਅੱਧਾ ਘੰਟਾ ਪਹਿਲਾਂ ਹੀ ਰਿਪੋਰਟ ਹੋਈ ਆ ਉੱਥੋਂ ਕਿ ਜਿਹੜਾ ਉੱਥੇ ਵੈਟਰਨਰੀ ਇੰਸਪੈਕਟਰ ਪੋਸਟਡ ਹੈ ਤੇ ਉਹਦੇ ਕੋਲ ਵੀ ਹੁਣੀ ਕਿਸੇ ਬਾਹਰੋਂ ਇਨਫੋਰਮੇਸ਼ਨ ਮਿਲੀ ਹੈ ਕਿ ਉਹਨੂੰ ਵੀ ਜਿਹੜੇ ਬੰਦਿਆਂ ਦੇ ਪਸ਼ੂ ਮਰੇ ਨੇ, ਉਹਨਾਂ ਨੇ ਰਿਪੋਰਟ ਨਹੀਂ ਕੀਤਾ ਹੈਗਾ ਕੁਝ ਵੀ, ਨਾ ਇਲਾਜ ਕਰਵਾਇਆ ਉੱਥੋਂ, ਨਾ ਰਿਪੋਰਟ ਕੀਤਾ ਹੈਗਾ। ਤੇ ਇਸ ਕਰਕੇ ਮੈਂ ਉਸ ਤੋਂ ਬਾਅਦ ਹੁਣ ਟੀਮ ਭੇਜੀ ਹੈ ਕਿ ਉਹਦੀ ਜਾਂਚ ਕਰਾਂਗੇ ਅਸੀਂ। ਟੀਮ ਉਹਦੀ ਪ੍ਰੋਪਰ ਜਾਂਚ ਕਰਕੇ ਫੇਰ ਹੀ ਅਸੀਂ ਕੁਝ ਉਹਦੇ ਬਾਰੇ ਦੱਸ ਸਕਦੇ ਹਾਂ ਵੀ ਕਿਸ ਕਾਰਨ ਕਰਕੇ ਉਹ ਪਸ਼ੂ ਜਿਹੜੇ ਉੱਥੇ ਮਰੇ ਨੇ।
ਤੇ ਕੋਈ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਵੇਅਰਨੈਸ ਬਾਰੇ ਇਹਦੇ?
ਅਵੇਅਰਨੈਸ ਦਾ ਤਾਂ ਅਸੀਂ ਜਨਰਲ ਅਵੇਅਰ ਕਰ ਸਕਦੇ ਹਾਂ ਵੀ ਜੇ ਹੁਣ ਉੱਥੇ ਪਹਿਲਾਂ ਤਾਂ ਮੈਨੂੰ ਇਹੀ ਨਹੀਂ ਪਤਾ ਹੈਗਾ ਵੀ ਕਾਰਨ ਕੀ ਹੈਗਾ, ਕਿਸੇ ਵੀ ਮਤਲਬ ਕਿ ਵੀ ਕਿਸੇ ਬਿਮਾਰੀ ਕਰਕੇ ਮਰੇ ਨੇ ਜਾਂ ਕੋਈ ਪੁਆਇਜ਼ਨਿੰਗ ਕਰਕੇ ਮਰੇ ਨੇਗੇ। ਤੇ ਇਸ ਕਰਕੇ ਜਦੋਂ ਉਹ ਅਸੀਂ ਜਾਵਾਂਗੇ ਤਾਂ ਪਤਾ ਲੱਗੂਗਾ ਵੀ ਮਤਲਬ ਕਿ ਵੀ ਉਹਦੀ ਪ੍ਰੋਬਲਮ ਕੀ ਹੈ, ਉਸੇ ਹਿਸਾਬ ਨਾਲ ਲੋਕਾਂ ਨੂੰ ਗਾਈਡ ਕੀਤਾ ਜਾ ਸਕਦਾ ਹੈ।
ਇਹ ਕੋਈ ਵੈਕਸੀਨ ਵਗੈਰਾ ਬਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਵੈਕਸੀਨ ਤਾਂ ਸਾਡਾ ਹੁਣ ਡਿਪਾਰਟਮੈਂਟ ਵੱਲੋਂ ਜਿਹੜੀ ਵੈਕਸੀਨ ਰੈਗੂਲਰ ਆ ਰਹੀ ਹੈਗੀ ਤੇ ਔਰ ਪ੍ਰੋਪਰ ਵਧੀਆ ਵੈਕਸੀਨ ਹੈ ਜਿਹੜੀ ਉਹ ਰੈਗੂਲਰ ਹੋ ਰਹੀ ਹੈ ਡਿਪਾਰਟਮੈਂਟ ਵੱਲੋਂ। ਤੇ ਸਾਡੇ ਜਿਹੜੀਆਂ ਡਾਕਟਰ ਦੀਆਂ ਟੀਮਾਂ ਨੇਗੀਆਂ, ਉਹ ਘਰ ਘਰ ਜਾ ਕੇ ਲੋਕਾਂ ਦੇ ਜਿਹੜੀ ਐਨੀਮਲਸ ਨੂੰ ਵੈਕਸੀਨੇਟ ਕਰ ਰਹੀਆਂ ਨੇਗੀਆਂ। ਤੇ ਲੋਕਾਂ ਨੂੰ ਇਹੀ ਸੁਜੈਸ਼ਨ ਹੈ, ਉਹ ਸਾਡੀ ਇੱਕ ਜਨਰਲ ਸੁਜੈਸ਼ਨ ਹਮੇਸ਼ਾ ਹੀ ਹੁੰਦੀ ਹੈ ਤੇ ਅਸੀਂ ਤੁਹਾਡਾ ਜਦੋਂ ਇੱਕ ਮੀਡੀਆ ਦਾ ਸਾਥ ਮਿਲਦਾ ਹੈਗਾ ਤੇ ਉਹਦੇ ਨਾਲ ਸਾਨੂੰ ਹੋਰ ਅੱਛੀ ਗੱਲ ਹੈਗੀ। ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਜਿਹੜੀ ਵੈਕਸੀਨ ਸਾਡੇ ਕੋਲ ਬੰਦੇ ਆਉਂਦੇ ਨੇ ਸਾਡੇ, ਤਾਂ ਉਹਨਾਂ ਤੋਂ ਵੈਕਸੀਨ ਹੈ ਜਿਹੜੀ ਹਰ ਹਾਲਤ ਦੇ ਵਿੱਚ ਲਓ, ਕਿਉਂਕਿ ਕਈ ਬੰਦਿਆਂ ਨੂੰ ਆਦਤ ਹੁੰਦੀ ਹੈ ਕਿ ਉਹ ਜਿੰਨਾ ਵੀ ਅਸੀਂ ਕਹਿ ਲਈਏ ਉਹ ਰਿਫਿਊਜ਼ ਕਰਦੇ ਨੇ ਵੈਕਸੀਨ ਲਵਾਉਣ ਤੋਂ। ਇਸ ਤਰ੍ਹਾਂ ਦੀ ਸਥਿਤੀ ਹੋਣੀ ਨਹੀਂ ਚਾਹੀਦੀ, ਕਿਉਂਕਿ ਉਹਦੇ ਵਿੱਚ ਉਹਨਾਂ ਦਾ ਹੀ ਭਲਾ ਹੈਗਾ ਤੇ ਉਹਨਾਂ ਨੂੰ ਵੈਕਸੀਨ ਜਿਹੜੀ ਰੈਗੂਲਰ ਲਵਾਉਣੀ ਚਾਹੀਦੀ ਹੈ।
ਇੱਕ ਹੋਰ ਤੁਹਾਡੀਆਂ ਕੋਈ ਟੀਮਾਂ ਵੀ ਵੈਕਸੀਨ ਦਾ ਕੰਮ ਕਰ ਰਹੀਆਂ ਜੀ?
ਹਾਂ, ਸਾਡੇ ਰੈਗੂਲਰ ਜਿਹੜੀਆਂ ਹੁਣ ਟੀਮਾਂ ਬਣੀਆਂ ਹੋਈਆਂ ਨੇ ਜੀ ਸਾਡੀਆਂ, ਇਸ ਟਾਈਮ ਰਾਏਕੋਟ ਤਹਿਸੀਲ ਦੇ ਵਿੱਚ ਜਿਹੜੀਆਂ 13 ਟੀਮਾਂ ਜਿਹੜੀਆਂ ਵੈਕਸੀਨ ਦਾ ਜਿਹੜੀਆਂ ਕੰਮ ਕਰ ਰਹੀਆਂ ਨੇਗੀਆਂ ਤੇ ਉਹ ਰੈਗੂਲਰ ਜਿਹੜੀ ਵੈਕਸੀਨ ਕਰ ਰਹੀਆਂ ਨੇਗੀਆਂ, ਘਰ ਘਰ ਜਾ ਕੇ ਲੋਕਾਂ ਦੇ ਵੈਕਸੀਨ ਲਗਾ ਰਹੀਆਂ ਨੇ। ਤੇ ਆ ਹੁਣੀ ਸਾਡੇ ਆ ਤੁਸੀਂ ਦੇਖ ਲਓ ਵੀ ਬੰਦੇ ਆਏ ਨੇਗੇ ਤੇ ਵੈਕਸੀਨ ਕਿੱਥੋਂ ਸੀਲੋਆਣੀ ਕਰਕੇ ਆਏ ਨੇਗੇ ਵੈਕਸੀਨ, ਹਲੇ ਆ ਕੇ ਸਵੇਰ ਦੇ ਗਏ ਹੋਏ ਨੇ, ਹੁਣ ਵੜੇ ਨੇਗੇ ਬੰਦੇ ਉਹ ਵੈਕਸੀਨ। ਤੇ ਮੈਂ ਤੇ ਇੱਥੇ ਉਹ ਤੁਹਾਡਾ ਜਿਹੜਾ ਤੁਸੀਂ ਦੂਸਰਾ ਮੁੰਡਾ ਦੇਖਿਆ, ਅਸੀਂ ਹਸਪੀਟਲ ਸਾਂਭ ਰਹੇ ਸੀਗੇ ਤੇ ਚਾਰ ਬੰਦੇ ਸਵੇਰ ਦੇ, ਤਿੰਨ ਬੰਦੇ ਉਹ ਵੈਕਸੀਨ ਤੇ ਗਏ ਹੋਏ ਸੀਗੇ। ਉਹ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮਤਲਬ ਕਿ ਵੀ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਤੁਹਾਡਾ ਹੀ ਭਲਾ ਹੈਗਾ ਕਿ ਜਾਨਵਰ ਬੜੇ ਕੀਮਤੀ ਰਹਿ ਗਏ, ਇਹਨਾਂ ਨੂੰ ਵੈਕਸੀਨ ਹੈ ਜਿਹੜੀ ਉਹ ਰੈਗੂਲਰ ਹੈ ਜਿਹੜੀਆਂ ਸਾਡੀਆਂ ਟੀਮਾਂ ਘਰ ਘਰ ਜਾ ਕੇ ਲਾਉਂਦੀਆਂ ਤੇ ਵੈਕਸੀਨ ਜਿਹੜੀ ਕਰਵਾਉਣੀ ਚਾਹੀਦੀ ਹੈਗੀ।
ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।